ਰੈਡੀ ਹਾਂ ਜੀ ਹਾਂਜੀ ਸਾਰੀ ਸਰਕੀ ਕਰਨਾਂ ਦਾ ਮੌਕਾ ਪਹਿਲਾਂ ਤਾਂ ਬਟਿੰਡਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਦੀ ਪ੍ਰੈਸ ਕਾਨਫਰੰਸ ਬੜੇ ਹੀ ਗੰਭੀਰ ਮੁੱਦੇ ਤੇ ਰੱਖੀ ਗਈ ਹੈ ਬਹੁਤ ਹੀ ਇੰਪੋਰਟੈਂਟ ਮੁੱਦੇ ਤੇ ਜਿਵੇਂ ਕਿ ਸਾਰੇ ਜਾਣਦੇ ਆ ਕਿ ਬਟਿੰਡਾ ਕਾਰਪੋਰੇਸ਼ਨ ਦੇ ਇਲੈਕਸ਼ਨ ਬਹੁਤ ਹੀ ਕਰੀਬ ਨੇ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਇੱਕ ਬਹੁਤ ਹੀ ਸਪੈਸ਼ਲ ਮੈਸੇਜ ਤੇ ਅਪੀਲ ਸਾਰੇ ਬਟਿੰਡਾ ਸ਼ਹਿਰ ਵਾਸੀਆਂ ਨੂੰ ਤੇ ਯੂਥ ਨੂੰ ਸਪੈਸ਼ਲੀ ਕਿ ਜੋ ਵੀ ਸਾਡਾ ਯੂਥ 1 ਜਨਵਰੀ 2026 ਤੋਂ 18 ਸਾਲ ਤੋਂ ਪਲੱਸ ਹੋ ਰਹੇ ਨੇ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਚੜ ਕੇ ਆਪਣੀ ਵੋਟ ਅਪਲਾਈ ਕਰੋ ਤਾਂ ਕਿ ਤੁਸੀਂ ਆਪਣਾ ਬਹੁਤ ਹੀ ਕੀਮਤੀ ਮਤਦਾਨ ਆਉਣ ਵਾਲੀਆਂ ਚੋਣਾਂ ਦੇ ਵਿੱਚ ਦੇ ਸਕੋ ਕਿਉਂਕਿ ਆਮ ਵਾਲੇ ਭਵਿੱਖ ਤੁਸੀਂ ਯੂਥ ਆਪਣੇ ਦੇਸ਼ ਦਾ ਭਵਿੱਖ ਹੈ ਅਸੀਂ ਇਹ ਚਾਹੁੰਦੇ ਹਾਂ ਕਿ ਬਾਤੜ ਕੇ ਹਰ ਇੱਕ ਯੂਥ ਜੋ ਵੀ ਐਲੀਜੀਬਲ ਹੈ ਵੋਟ ਕਰਨ ਦੇ ਉਹ ਜ਼ਰੂਰ ਆਪਣਾ ਮਤਦਾਨ ਦੇਵੇ ਤੇ ਇੱਕ ਬੈਟਰ ਸੁੰਦਰ ਬਠਿੰਡਾ ਬਣਾਉਣ ਚ ਆਪਣਾ ਯੋਗਦਾਨ ਪਾਵੇ ਇਸ ਲਈ ਅੱਜ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਇਸ ਟੌਪਿਕ ਤੇ ਸਭ ਤੋਂ ਮੇਨ ਇੰਪੋਰਟੈਂਟ ਨੋਟਿਸ ਇਹ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆਜ਼ ਚ ਵੋਟ ਐਪਲੀਕੇਸ਼ਨ ਕੈਂਪਸ ਲਗਾਵਾਂਗੇ ਜਿਦੇ ਵਿੱਚ ਤੁਸੀਂ ਆਪਣੇ ਵੋਟ ਨੂੰ ਅਪਲਾਈ ਕਰ ਸਕਦੇ ਹੋ ਜਿਦੇ ਵਿੱਚ ਇੱਕ ਮਿਊਨਿਸਪਲ ਕਾਰਪੋਰੇਸ਼ਨ ਬਟਿੰਡਾ ਦੇ ਦਫ਼ਤਰ ਦੇ ਵਿੱਚ ਵੀ ਹੈਲਪ ਡੈਸਕ ਜਾਰੀ ਕੀਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਕਿ ਹਰ ਇੱਕ ਇਨਸਾਨ ਦੇ ਕੋਲੇ ਇੱਕ ਬਹੁਤ ਹੀ ਈਜ਼ੀ ਸਹੂਲਤ ਹੋਵੇ ਆ ਵੀ ਵੋਟ ਬਣਵਾਉਣ ਦੀ ਤੇ ਉਸ ਤੋਂ ਬਾਅਦ ਵੋਟ ਪ੍ਰੈਕਟਿਸ ਕਰਨ ਦੀ ਇਸ ਤੋਂ ਇਲਾਵਾ ਅਸੀਂ ਆਪਣੇ ਵਾਰਡ ਵਾਰਡ ਨੰਬਰ 48 ਚ ਜਿਹੜਾ ਸਾਡਾ ਆਫਿਸ ਹੈ ਰਜੀਵ ਗਾਂਧੀ ਕਲੋਨੀ ਚ ਐਸਸੀਐਫ ਨੰਬਰ 11 ਉਹਦੇ ਵਿੱਚ ਵੀ ਇਹ ਸਹੂਲਤ ਪ੍ਰੋਵਾਈਡ ਕਰ ਰਹੇ ਹਾਂ ਕਿ ਕੋਈ ਵੀ ਇਨਸਾਨ ਸ਼ਹਿਰ ਦਾ ਆ ਕੇ ਜੋ ਐਲੀਜੀਬਲ ਹੈ ਤੇ ਆਪਣੀ ਵੋਟ ਬਣਵਾਉਣਾ ਚਾਹੁੰਦਾ ਉਹ ਆ ਕੇ ਜ਼ਰੂਰ ਆਪਣੀ ਵੋਟ ਦੀ ਅਪਲੀਕੇਸ਼ਨ ਉੱਤੇ ਦੇਵੇ ਤੇ ਅਸੀਂ ਵਾਰ ਤੋਂ ਬਾਅਦ ਉਹਨਾਂ ਦੀ ਮਦਦ ਕਰਾਂਗੇ ਤਾਂ ਕਿ ਆਪਣੇ ਆਨ ਵਾਲਾ ਪਵਿੱਖ ਆਪਣੇ ਮਾਤਾਦਾਨ ਦੇ ਸਕੇ ਤੇ ਆਪਣੇ ਏਰੀਆ ਦੇ ਵਿੱਚ ਆਪਣੇ ਰਿਸਪੈਕਟਡ ਕਾਉਂਸਲਰਸ ਨੂੰ ਚੋਣਾਂ ਦੇ ਵਿੱਚ ਆਦਾ ਯੋਗਦਾਨ ਪਾ ਸਕਦਾ ਇੱਕ ਇਹ ਸੀਗਾ ਅਸ ਦਾ ਸਪੈਸ਼ਲ ਟਾਪਿਕ ਸੈਕੰਡਲੀ ਇੱਕ ਬੜੀ ਇੰਪੋਰਟੈਂਟ ਸੂਚਨਾ ਇਹ ਹੈ ਕਿ ਜਿਹੜਾ ਆਪਣਾ ਫੰਕਸ਼ਨ ਬਟਿੰਡਾ ਪ੍ਰੀਮੀਅਰ ਲੀਗ ਦਾ ਓਪਨਿੰਗ ਆਗਾਜ਼ ਆਪਾਂ 28 ਤਰੀਕ ਨੂੰ ਜੋ ਕਰਨ ਵਾਲੇ ਸੀਗੇ ਉਹ ਡਿਊ ਟੂ ਸਿਕਿਉਰਿਟੀ ਰੀਜਨਸ ਤੇ ਹੈਵੀ ਫੌਗ ਹੋਣ ਦੇ ਕਾਰਨ ਕਾਫੀ ਜਿੰਦਾਪਾ ਜਾਣਦੇ ਕਿ ਸੈਲਿਬ੍ਰਿਟੀਜ਼ ਨੇ ਬਾਹਰ ਆਣਾ ਸੀਗਾ ਤੇ ਫਲਾਈਟਸ ਜੋ ਹੈ ਉਹ ਕੈਨਸਲ ਹੋ ਰਹੀਆਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਡੇਟ ਨੂੰ ਕੁਝ ਦਿਨ ਪੋਸਟਪੋਨ ਕਰਕੇ 12 ਜਨਵਰੀ ਜੋ ਕਿ ਲੋਹੜੀ ਤੋਂ ਬਿਲਕੁਲ ਹੀ ਇੱਕ ਦਿਨ ਪਹਿਲਾਂ ਉਸ ਤੇ ਸ਼ਿਫਟ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਈਜ਼ੀ ਹੋਵੇ ਆਣਾ ਤੇ ਆਪਾਂ ਇੱਕ ਜਸ਼ਨ ਵਾਲੇ ਮੌਕੇ ਤੇ ਲੋਹੜੀ ਦੇ ਤਿਉਹਾਰ ਦੇ ਨੇੜੇ ਇਹਨੂੰ ਸੈਲੀਬ੍ਰੇਟ ਵੀ ਕਰ ਸਕੀਏ ਕਿਸੇ ਨੂੰ ਆਂਝਾਂ ਵਿੱਚ ਵਿਗਨ ਵੀ ਨਾ ਆਵੇ ਕਿਸੇ ਨੂੰ ਹੈਲਥ ਹੈਜ਼ਰਡ ਨਾ ਹੋ ਜਾਏ ਐਕਸੀਡੈਂਟਸ ਦਾ ਬੜਾ ਖਤਰਾ ਉਹਨੇ ਪੌਗ ਕਰਕੇ ਤੇ ਇੰਨਾ ਮੁੱਦਿਆਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਆਪਣੀ ਟੀਮ ਦੇ ਨਾਲ ਇਹ ਡਿਸੀਜਨ ਲਿੱਤਾ ਹੈ ਕਿ ਹੁਣ ਬਠਿੰਡਾ ਪ੍ਰੀਮੀਅਰ ਲੀਗ ਦਾ ਜੋ ਕਿ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਹੀ ਵੱਡੀ ਕੈਂਪੇਨ ਅਸੀਂ ਬਠਿੰਡਾ ਵਾਸੀਆਂ ਦੇ ਨਾਲ ਰੂਬਰੂ ਕਰਨ ਵਾਲੇ ਸੀਗੇ ਸਾਡੀ ਮਾਨ ਸਰਕਾਰ ਨੇ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਸੋਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਅਸੀਂ ਇਹ ਲਿੰਕ ਕਰਵਾ ਰਹੇ ਹਾਂ ਤੇ ਬਸ ਉਹਦੀ ਕੁਝ ਦਿਨਾਂ ਸੀ ਡੇਟ ਜੋ ਹੈ ਪੋਸਟਪੋਨ ਕੀਤੀ ਹੈ ਸਾਰੇ ਤੁਹਾਡੇ ਪ੍ਰੈਸ ਵੀਰਾਂ ਦੇ ਮਾਧਮ ਦੇ ਰਾਹੀਂ ਅਸੀਂ ਇਹ ਬਠਿੰਡਾ ਸ਼ਹਿਰ ਵਾਸੀਆਂ ਨੂੰ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਹੁਣ ਉਹ ਓਪਨਿੰਗ ਸੈਰਮਨੀ 12 ਜਨਵਰੀ 2026 ਨੂੰ ਰੱਖੀ ਜਾਏਗੀ ਥੈਂਕ ਯੂ ਸਬਜੈਕਟ ਨੂੰ ਚੁਣਾਇਆ ਹੋਣਾ ਹੈ ਨਗਰ ਨਹੀਂ ਉਹ ਵੀ ਕੋਈ ਦੇਖ ਰੱਖੇਗੀ ਸਰ ਹਜੇ ਕੋਈ ਐਸਚ ਅ ਡੇਟ ਨਹੀਂ ਜੀ ਆ ਗਈ ਪਰ ਸਾਡੇ ਜੋ ਕਮੇਟੀ ਬਣਦੀ ਹੈਗੀ ਆ ਉਹਨਾਂ ਦੇ ਕੱਲ ਸਿਗਨੇਚਰ ਹੋ ਚੁੱਕੇ ਨੇ ਮ्युनਿਸਪਲ ਆਫਿਸ ਜੋ ਹੈਡ ਆਫਿਸ ਹੈਗਾ ਚੰਡੀਗੜ੍ਹ ਦੇ ਵਿੱਚ ਉਹਨਾਂ ਅੱਗੇ ਹੈਡ ਆਫਿਸ ਨੇ ਕਾਰਵਾਈ ਕਰਨੀ ਹੈ ਮੇਰੇ ਕਹਿਣ ਨਾਲ 15 ਕ ਦਿਨ 15 ਕ ਦਿਨਾਂ ਦੇ ਵਿੱਚ ਉਹ ਪੂਰੀ ਕਰ ਦੰਗੇ ਤੇ ਜਨ ਤੱਕ ਕਰ ਦੰਗੇ ਐਮਐਲਏ ਸਾਹਿਬ ਦੇ ਪੰਨੋਂ ਲੈ ਕੇ ਵੀ ਕਰਤਾ ਮੈਂ ਕੱਲ੍ਹ ਨਹੀਂ ਆ ਸਕੀ ਤਾਂ ਇਹਨਾਂ ਦੇ ਜੀ ਸਰ ਅਸੀਂ ਆਪਣੇ ਸਾਈਨ ਕਰੇ ਸੀਗੇ ਤੇ ਐਮਐਲਏ ਸਾਹਿਬ ਵੀ ਉੱਥੇ ਮੌਜੂਦ ਸੀਗੇ ਮਗਰ ਅਸੀਂ ਆਪ ਦੇ ਸਾਈਨ ਕਰਕੇ ਚਲੇ ਗਏ ਕਿਉਂਕਿ ਮੈਨੂੰ ਨਹੀਂ ਪਤਾ ਉਹ ਐਮਐਲਏ ਸਾਹਿਬ ਨੂੰ ਬੈਟਰ ਪੁੱਛ ਸਕਦੇ ਵੀ ਉਹਨਾਂ ਨੇ ਸਾਈਨ ਕੀਤੇ ਨਹੀਂ ਕੀਤੇ ਬਟ ਉਹ 11 ਮੈਂਬਰੀ ਕਮੇਟੀ ਸੀਗੀ ਤੇ ਉਹਦੇ ਚੋਂ ਮਤਲਬ ਬਾਕੀ ਸਭ ਨੇ ਸਾਈਨ ਕਰੇ ਅਜੇ ਜੋ ਨਵੇਂ ਬੋਰਡ ਬਣਨੇ ਲੱਗੇ तो वो एक जनवरी से बनेंगे पूरे हर वार्ड में कैंप लगेगा या कोई स्पेसिफिक सर अभी हम एक म्यूनिस्पल कॉर्पोरेशन बठिंडा प्लस 48 नंबर वार्ड में जो हमारा दफ्तर है वहाँ तो हम सुबह से ही चालू कर रहे हैं मगर जो रही बात बाकी वार्ड्स की हम वहां पर भी कोशिश कर रहे हैं कि कैस तरीके से हम कैंप्स लगा सके और जो डीसी ऑफिस है उधर भी अपनी वोट बनाने की प्रक्रिया چلتی ہے تو یہ تین جگائیں جو ہے اون نرتارت نے بھی ਤੁਸੀਂ جا کے اپنی ووٹ بنوا سکتے ہو تے یہ میری ہاتھ جوڑ کے سارے بٹنڈا واشیاں نو اپیل ہے جنہوں نے اج تک اپنی ووٹ نہیں بنوائی پلس ਸਾਡੇ ਆਉਣ والے یوتھ نو بھی اپیل ہے کہ پلیز اپنی ووٹ بنواؤ تے اپنا ماتا ددان دیو کیونکہ یہ اپنے دیش نو اگے لے جان واسطے بہت ہی امپورٹنٹ چیز ہے یہ جو سیم کی ایکٹیویٹیز ہوتی ہے اس میں بھی جو موٹیویشن ہوتا ہے ووٹرز کے لیے वो स्वीप की एक्टिविटीज का भी है जिसमें अपने शेड्यूल में कौन सी स्वीप सॉरी स्वीप? स्वीप की एक्टिविटीज रहती है जो मोटिवेट करती है बिल्कुल ये सब उसका पार्ट ही है मगर ये हमारा एक सेपरेट इनिशिएटिव है अच्छा आपका जी ठीक है